ਸਰੂਪਾਂ ਦੇ ਮਾਮਲੇ ਤੇ SriAkalTakhtSahib ਦੇ ਵੱਲੋਂ ਸਖਤ ਆਦੇਸ਼ ਜਾਰੀ ਕਰ ਦਿੱਤੇ ਗਏ ਹੈ ਤੇ ਕਿਹਾ ਕਿ ਹਰੇਕ ਧਿਰ ਮਾਮਲੇ ਤੇ ਸਿਆਸੀ ਬਿਆਨਬਾਜ਼ੀ ਬੰਦ ਕਰੇ। SGPC ਪ੍ਰਧਾਨ ਜਾਂਚ ਦੇ ਵਿੱਚ ਜੋ ਕਿ ਸਹਿਯੋਗ ਕਰਨ, ਜਥੇਦਾਰ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਚੰਡੀਗੜ੍ਹ ਦਫ਼ਤਰ ਤੋਂ ਜਾਣਕਾਰੀ ਲੈ ਸਕਦੀ ਹੈ ਤਾਂ ਇੱਕ ਹੁਕਮ ਜੋ ਕਿ ਜਾਰੀ ਕਰ ਦਿੱਤਾ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਸ ਪੂਰੇ ਮਾਮਲੇ ਤੇ ਜੋ ਕਿ ਕਾਰਵਾਈ ਚੱਲ ਰਹੀ ਹੈ, ਲਗਾਤਾਰ ਅਜਿਹੇ ਮਾਮਲਿਆਂ ਤੇ ਸਿਆਸਤ ਚੱਲ ਰਹੀ ਹੈ ਤੇ ਉਸ ਦੇ ਵਿਚਾਲੇ ਇੱਕ ਵੱਡਾ ਹੁਕਮ ਜੋ ਕਿ ਦੇ ਦਿੱਤਾ ਗਿਆ। ਸਾਫ਼ ਤੌਰ ਤੇ ਕਿਹਾ ਹੈ ਕਿ ਹਰ ਇੱਕ ਧਿਰ ਹਰ ਇੱਕ ਧਿਰ ਨੂੰ ਜੋ ਕਿ ਸਿਆਸੀ ਬਿਆਨਬਾਜ਼ੀ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਤਾਂ ਪੰਜਾਬ ਸਰਕਾਰ ਚੰਡੀਗੜ੍ਹ ਤੋਂ ਜੋ ਕਿ ਜਾਣਕਾਰੀ ਲੈ ਸਕਦੀ ਹੈ। ਕਈ ਗੱਲਾਂ ਦਾ ਹੋਰ ਵੀ ਜ਼ਿਕਰ ਜੋ ਕਿ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਵੱਡੀ ਕਾਰਵਾਈ ਦੇ ਲਈ ਵੀ ਜੋ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਗੱਲ ਦਾ ਜ਼ਿਕਰ ਖਾਸ ਤੌਰ ਤੇ ਕੀਤਾ ਗਿਆ ਕਿ ਹਰੇਕ ਧਿਰ ਮਾਮਲੇ ਤੇ ਸਿਆਸੀ ਬਿਆਨਬਾਜ਼ੀ ਨੂੰ ਬੰਦ ਕਰੇ। SGPC ਪ੍ਰਧਾਨ ਜਾਂਚ ਦੇ ਵਿੱਚ ਸਹਿਯੋਗ ਕਰਨ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਲਈ ਇਹ ਖਾਸ ਅਪੀਲ ਹੈ ਕਿ ਜਾਂਚ ਦੇ ਵਿੱਚ ਸਹਿਯੋਗ ਦਿਓ। ਪੰਜਾਬ ਸਰਕਾਰ ਚੰਡੀਗੜ੍ਹ ਦਫ਼ਤਰ ਤੋਂ ਜਾਣਕਾਰੀ ਲੈ ਸਕਦੀ ਹੈ। ਤੇ ਜਥੇਦਾਰ GianiKuldeepSinghGargaj ਜਿਨ੍ਹਾਂ ਦੇ ਵੱਲੋਂ ਕਈ ਗੱਲਾਂ ਦਾ ਜ਼ਿਕਰ ਕੀਤਾ ਗਿਆ। ਸਰੂਪਾਂ ਦੇ ਮਾਮਲੇ ਤੇ SriAkalTakhtSahib ਦੇ ਵੱਲੋਂ ਸਖਤ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਤਾਂ ਜਥੇਦਾਰ ਦੇ ਵੱਲੋਂ ਆਦੇਸ਼ ਦਿੱਤਾ ਗਿਆ ਹੈ, ਸਿਆਸਤ ਤੋਂ ਗੁਰੇਜ਼ ਕਰੋ, ਹਰੇਕ ਧਿਰ ਮਾਮਲੇ ਤੇ ਸਿਆਸੀ ਬਿਆਨਬਾਜ਼ੀ ਬੰਦ ਕਰੇ। ਤਾਂ ਸਰੂਪਾਂ ਦੇ ਮਾਮਲੇ ਤੇ SriAkalTakhtSahib ਦੇ ਵੱਲੋਂ ਜੋ ਕਿ ਸਖਤ ਆਦੇਸ਼ ਜਾਰੀ ਕਰ ਦਿੱਤੇ ਗਏ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜਥੇਦਾਰ GianiKuldeepSinghGargaj ਜਿਨ੍ਹਾਂ ਦੇ ਵੱਲੋਂ ਇੱਕ ਖਾਸ ਅਪੀਲ ਕੀਤੀ ਹੈ ਤੇ ਨਾਲ ਹੀ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਲਈ ਕਿਹਾ ਗਿਆ ਹੈ ਕਿ ਜੋ ਜਾਂਚ ਦੇ ਵਿੱਚ ਆਪਣਾ ਪੂਰਾ ਪੂਰਾ ਸਹਿਯੋਗ ਦਿਓ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ SriAkalTakhtSahib ਦੇ ਵੱਲੋਂ ਜੋ ਆਦੇਸ਼ ਜਾਰੀ ਕੀਤੇ ਗਏ, SGPC ਪ੍ਰਧਾਨ ਸਰਕਾਰ ਨੂੰ ਮਾਮਲੇ ਦੇ ਵਿੱਚ ਸਹਿਯੋਗ ਦੇਵੇ। ਪੰਜਾਬ ਸਰਕਾਰ ਚੰਡੀਗੜ੍ਹ ਸਬ ਦਫ਼ਤਰ ਤੋਂ ਜੋ ਕਿ ਜਾਣਕਾਰੀ ਲੈ ਸਕਦੀ ਹੈ, ਹਰਜਿੰਦਰ ਸਿੰਘ ਧਾਮੀ ਦੀ ਹਾਜ਼ਰੀ ਦੇ ਵਿੱਚ ਜੋ ਕਿ ਇਹ ਜਾਣਕਾਰੀ ਵੇਖੀ ਜਾਵੇ। ਕੋਈ ਵੀ ਧਿਰ ਸਿਆਸੀ ਲਾਭ ਲੈਣ ਦੀ ਕੋਸ਼ਿਸ਼ ਨਾ ਕਰੇ। ਤਾਂ SriAkalTakhtSahib ਦੇ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਹੈ। ਮਾਮਲੇ ਤੇ ਸਿਆਸਤ ਪੂਰੀ ਜੋ ਹੋ ਰਹੀ ਹੈ ਉਸ ਨੂੰ ਬੰਦ ਕੀਤਾ ਜਾਣਾ ਹੈ। ਮਾਮਲੇ ਦਾ ਨਤੀਜਾ ਆਉਣ ਤੱਕ ਕੋਈ ਇਲਜ਼ਾਮਬਾਜ਼ੀ ਨਾ ਕਰੇ, ਉਲੰਘਣਾ ਹੋਣ ਤੇ ਗੰਭੀਰ ਨੋਟਿਸ ਵੀ ਲਿਆ ਜਾਵੇਗਾ। ਤਾਂ SriAkalTakhtSahib ਦੇ ਜਥੇਦਾਰ ਦੇ ਵੱਲੋਂ ਆਦੇਸ਼ ਜਾਰੀ ਕਰ ਦਿੱਤੇ ਗਏ। ਗ੍ਰਾਫਿਕ ਦੇ ਜ਼ਰੀਏ ਸਮਝਾ ਰਿਹਾ ਕਿ ਕਿਹੜੀਆਂ-ਕਿਹੜੀਆਂ ਗੱਲਾਂ ਦਾ ਜ਼ਿਕਰ ਉਹਨਾਂ ਨੇ ਕੀਤਾ। SGPC ਪ੍ਰਧਾਨ ਸਰਕਾਰ ਨੂੰ ਮਾਮਲੇ ਦੇ ਵਿੱਚ ਸਹਿਯੋਗ ਦੇਣ, ਪੰਜਾਬ ਸਰਕਾਰ ਚੰਡੀਗੜ੍ਹ ਸਬ ਦਫ਼ਤਰ ਤੋਂ ਜੋ ਜਾਣਕਾਰੀ ਲੈ ਸਕਦੀ ਹੈ, ਹਰਜਿੰਦਰ ਸਿੰਘ ਧਾਮੀ ਦੀ ਹਾਜ਼ਰੀ ਦੇ ਵਿੱਚ ਇਹ ਜਾਣਕਾਰੀ ਜੋ ਕਿ ਵੇਖੀ ਜਾਵੇ। ਕੋਈ ਵੀ ਧਿਰ ਸਿਆਸੀ ਲਾਭ ਲੈਣ ਦੀ ਕੋਸ਼ਿਸ਼ ਨਾ ਕਰੇ, ਇੱਕ ਸਖਤ ਅਪੀਲ ਕੀਤੀ ਗਈ ਹੈ ਤੇ ਇਹ ਵੀ ਕਹਿ ਦਿੱਤਾ ਗਿਆ ਕਿ ਮਾਮਲੇ ਤੇ ਸਿਆਸਤ ਪੂਰੀ ਤਰ੍ਹਾਂ ਬੰਦ ਹੋਣੀ ਚਾਹੀਦੀ ਹੈ। ਮੀਡੀਆ ਤੇ ਸੋਸ਼ਲ ਮੀਡੀਆ ਤੇ ਬਿਆਨਬਾਜ਼ੀ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ। ਮਾਮਲੇ ਦਾ ਨਤੀਜਾ ਆਉਣ ਤੱਕ ਕੋਈ ਵੀ ਇਲਜ਼ਾਮਬਾਜ਼ੀ ਨਾ ਕੀਤੀ ਜਾਵੇ, ਉਲੰਘਣਾ ਹੋਣ ਤੇ ਗੰਭੀਰ ਨੋਟਿਸ ਵੀ ਲਿਆ ਜਾਵੇਗਾ। ਤਾਂ ਇੱਕ ਤਾੜਨਾ ਵੀ ਜਥੇਦਾਰ ਸਾਹਿਬ ਦੇ ਵੱਲੋਂ ਕੀਤੀ ਗਈ ਤੇ ਸਖਤ ਅਪੀਲ ਵੀ ਕੀਤੀ ਗਈ ਹੈ।
ਅੱਜ Sri Akal TakhtSahib ਜੀ ਦੇ ਕਾਰਜਕਾਰੀ ਜਥੇਦਾਰ GianiKuldeepSinghGargaj ਜੀ ਵੱਲੋਂ ਇੱਕ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਦਿੱਤਾ ਗਿਆ ਕਿ ਜੋ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਸਰਕਾਰ ਨੇ ਐਫ ਆਈ ਆਰ ਦਰਜ ਕੀਤੀ ਆ ਤੇ ਜਿਹੜੀ ਸਿੱਟ ਬਣੀ ਆ, ਉਸ ਨੂੰ ਤਿੰਨ ਸੌ ਅਠਾਈ ਸਰੂਪਾਂ ਨਾਲ ਸੰਬੰਧਿਤ ਜਿਹੜੇ ਕੋਈ ਡਾਕੂਮੈਂਟ ਹੈਗੇ ਆ, ਉਹ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਉਹ ਡਾਕੂਮੈਂਟ ਮੁਹੱਈਆ ਕਰਾਏ ਜਾਣ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਵੱਡਾ ਇੱਕ ਵਾਵੇਲਾ ਤੇ ਰਾਮ ਰੌਲਾ ਖੜਾ ਕੀਤਾ ਗਿਆ ਸੀ। ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਸਮੇਂ ਦੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਨੂੰ ਇਸ ਦੀ ਜਾਂਚ ਸੌਂਪੀ। ਅਕਾਲ ਤਖ਼ਤ ਸਾਹਿਬ ਨੇ ਈਸ਼ਰ ਸਿੰਘ ਜੀ ਦੇ ਅਗਵਾਈ ਦੇ ਵਿੱਚ ਜਾਂਚ ਕੀਤੀ, ਸੋਲਾਂ ਵਿਅਕਤੀਆਂ ਨੂੰ ਦੋਸ਼ੀ ਪਾਇਆ ਗਿਆ, ਸਜ਼ਾ ਦਿੱਤੀ ਗਈ। ਸ਼੍ਰੋਮਣੀ ਕਮੇਟੀ ਨੇ ਦਿੱਤੇ ਹੁਕਮ ਨੂੰ ਪੂਰਾ ਪਰਵਾਨਿਆ। ਉਹ ਲੋਕ ਜਿਹੜੇ ਆ ਹਾਈ ਕੋਰਟ ਤੋਂ ਚਾਰ ਲੋਕ ਬਹਾਲ ਵੀ ਹੋ ਕੇ ਆਏ ਤੇ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੀ ਬਹਾਲੀ ਵੀ ਪ੍ਰਵਾਨ ਨਹੀਂ ਕੀਤੀ, ਉਹਨਾਂ ਨੂੰ ਜਿਹੜਾ ਮੁਅੱਤਲ ਕੀਤਾ ਗਿਆ। ਤੋ ਅੱਜ ਸਿੰਘ ਸਾਹਿਬ ਨੇ, ਕਿਉਂਕਿ ਸੰਗਤ ਦੇ ਵਿੱਚ ਇੱਕ ਭਰਮ ਪਾਇਆ ਗਿਆ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਇਹ ਸ਼ਾਇਦ ਇਹਨਾਂ ਦੋਸ਼ੀਆਂ ਨੂੰ ਬਚਾ ਰਹੀ ਆ, ਤੋ ਉਸ ਗੱਲ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਸ਼ੰਕਾ ਨਾ ਰਹਿ ਜਾਵੇ ਕਿ ਸ਼੍ਰੋਮਣੀ ਕਮੇਟੀ ਕਿਸੇ ਤਰ੍ਹਾਂ ਵੀ ਇਹਨਾਂ ਲੋਕਾਂ ਦੀ ਬਚਾਅ ਕਰਨ ਵਾਸਤੇ ਨਹੀਂ ਆਉਂਦੀ। ਤੋ ਸਿੰਘ ਸਾਹਿਬ ਨੇ ਇਸ ਗੱਲ
ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਹੈ, ਉਹਨੇ ਸਿੱਖਾਂ ਦੀ ਮਰਿਆਦਾ ਔਰ ਪਰੰਪਰਾਵਾਂ ਦੇ ਉੱਤੇ ਬੋਲਣਾ ਸ਼ੁਰੂ ਕਰਤਾ, ਸ਼੍ਰੋਮਣੀ ਕਮੇਟੀ 'ਤੇ ਬੋਲਣਾ ਸ਼ੁਰੂ ਕਰਤਾ, ਜਥੇਦਾਰ ਸਾਹਿਬ ਦੇ ਕੀ ਕੰਮ ਹੋਣੇ ਚਾਹੀਦੇ ਨੇ, ਕੀ ਨਹੀਂ ਹੋਣੇ ਚਾਹੀਦੇ, ਉਹਨਾਂ ਦੇ ਕਿੰਤੂ ਪਰੰਤੂ ਕਰਤਾ। ਇਹ ਸਾਨੂੰ ਨਜ਼ਰ ਆ ਰਿਹਾ ਕਿ ਹਾਲਾਤ ਬਹੁਤ ਜ਼ਿਆਦਾ ਗੰਭੀਰ ਨੇ ਔਰ ਜਿਸ ਤਰ੍ਹਾਂ ਦੀਆਂ ਇਹ ਗੱਲਾਂ ਕਰ ਰਿਹਾ ਹੈ, ਇਹ ਸ਼ੁਰੂ ਤਦ ਹੋਈਆਂ ਜਦ ਪੰਜਾਬ ਦੇ ਵਿੱਚ ਜਿਹੜੀਆਂ ਬਾਈ ਇਲੈਕਸ਼ਨਸ ਹੋਈਆਂ ਨੇ, ਭਾਵੇਂ ਤਰਨ ਤਾਰਨ ਦੀਆਂ, ਭਾਵੇਂ ਉਹ ਜਿਹੜੀਆਂ ਛੋਟੀਆਂ ਇਲੈਕਸ਼ਨਾਂ ਹੋਈਆਂ, ਨਾਂ ਨਹੀਂ ਮੈਨੂੰ ਯਾਦ ਆ ਰਿਹਾ, ਉਹਦੇ ਵਿੱਚ ਪਰਫਾਰਮੈਂਸ ਜਿਹੜੀ ਸੀ ਅਕਾਲੀ ਦਲ ਦੀ ਬਹੁਤ ਵਧੀਆ ਸੀ। ਉਹ ਕਹਿਣ ਨੂੰ ਤਾਂ ਕਹਿ ਰਿਹਾ ਕਿ ਮੈਂ ਪੈਰੋਂ ਵਾਹਣਾ ਜਾਵਾਂਗਾ, ਨਿਮਰਤਾ ਸਾਹਿਬ ਜਾਵਾਂਗਾ, ਪਰ ਗੱਲ ਇਹ ਨਹੀਂ ਹੈ ਕਿ ਉਸ ਦਿਨ ਉਸਨੇ ਕੀ ਕਰਨਾ ਹੈ। ਗੱਲ ਇਹ ਹੈਗੀ ਕਿ ਉਹਦੇ ਮਨ 'ਚ ਕੀ ਹੈ ਔਰ ਬਾਅਦ ਦੇ ਵਿੱਚ ਉਹ ਕੀ ਗੱਲਾਂ ਕਰ ਰਿਹਾ। ਕਦੀ ਕਿਸੇ ਅਦਾਲਤ ਦੇ ਵਿੱਚ ਕੋਈ ਮੁਲਜ਼ਮ ਜੱਜ ਨੂੰ ਕਹਿੰਦਾ ਕਿ ਮੈਂ ਇਸ ਤਰ੍ਹਾਂ ਬੋਲਾਂਗਾ ਤਾਂ ਮੈਂ ਇਸ ਤਰ੍ਹਾਂ ਰਵਾਂਗਾ, ਭਾਵੇਂ ਜਿੰਨਾ ਮਰਜ਼ੀ ਵੱਡਾ ਹੋਵੇ, ਔਰ ਤੁਸੀਂ ਜਿਹੜੇ ਮੇਰੇ ਮੁਕੱਦਮੇ ਦੀ ਸੁਣਵਾਈ ਕਰਨੀ ਹੈ ਉਹਨੂੰ ਲਾਈਵ ਕਰਨਾ ਹੈ। ਅੱਜ ਉਹ ਕਹਿ ਰਿਹਾ ਕਿ ਮੈਂ ਸਾਰੀਆਂ ਗੱਲਾਂ ਲਾਈਵ ਕਰਨੀਆਂ ਹਨ। ਸਾਨੂੰ ਇਸ ਗੱਲ ਦੀ ਪਰਵਾਹ ਨਹੀਂ ਹੈ, ਉਹ ਲਾਈਵ ਕਰ ਲੈ, ਪਰ ਇਹ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੈਗਾ ਜਿਹੜਾ ਇਸ ਵਕਤ ਜਥੇਦਾਰ ਹੈ, ਕੋਈ ਗਿਆਨੀ ਰਘਬੀਰ ਸਿੰਘ ਨਹੀਂ ਹੈ ਜਿਹੜੀ ਇਹਨਾਂ ਦੀਆਂ ਗੱਲਾਂ ਤੋਂ ਟੱਕ ਜਾਏਗਾ। ਇੱਦਾਂ ਮੱਕੂ ਉਹ ਬਣਾਂਗੇ ਕਿ ਅੰਦਰ ਜਾ ਕੇ ਗੱਲ ਨਹੀਂ ਕਰ ਸਕੇਗਾ। ਔਰ ਮੈਨੂੰ ਤੇ ਇਸ ਗੱਲ ਦਾ ਖਦਸ਼ਾ ਹੈਗਾ ਪੂਰਾ ਕਿ ਇਹ ਅਖੀਰਲੀ ਸਟੈਪ ਇਹ ਵੀ ਲੈ ਸਕਦਾ ਕਿ ਸੁਖਬੀਰ ਨੂੰ ਤੇ ਹੋਰ ਵੱਡੇ ਲੀਡਰਾਂ ਨੂੰ ਗ੍ਰਿਫਤਾਰ ਕਰੇ, ਗ੍ਰਿਫਤਾਰ ਕਰਕੇ ਉਹਨਾਂ ਦੇ ਝੂਠੇ ਐਲੀਗੇਸ਼ਨ ਲੈ ਕੇ ਇਹ ਫਿਰ ਉਹਦਾ ਨਾਂ ਕਿ ਉਸ ਤੋਂ ਬਾਅਦ ਹੋ ਸਕਦਾ ਕਈਆਂ ਨਾਲ ਮਿਲ ਕੇ ਕਈਆਂ ਨਾਲ ਮਿਲ ਕੇ ਇਹ ਫਿਰ ਉਹਨਾਂ ਨੂੰ ਅਖੀਰ ਇਲੈਕਸ਼ਨਾਂ ਤੱਕ ਸਤਾਈ ਤੱਕ ਲੈ ਕੇ ਜਾਵੇ। ਪਰ ਸਾਨੂੰ ਇਸ ਗੱਲ ਦਾ ਫਿਕਰ ਨਹੀਂ ਹੈ। ਇਹ ਜਿਤਨੇ ਮਰਜ਼ੀ ਕੇਸ ਇਕੱਠੇ ਕਰ ਲਵੇ, ਜੋ ਮਰਜ਼ੀ ਕਰ ਲਏ, ਇਤਿਹਾਸ ਗਵਾਹ ਹੈ ਜਦ ਦਾ ਅਕਾਲੀ ਦਲ ਹੋਂਦ 'ਚ ਆਇਆ, ਭਾਵੇਂ ਅੰਗਰੇਜ਼ਾਂ ਦੀ ਸਰਕਾਰ ਸੀ, ਭਾਵੇਂ ਕਾਂਗਰਸ ਦੀ ਸਰਕਾਰ ਸੀ, ਅਕਾਲੀਆਂ ਦੀਆਂ ਗ੍ਰਿਫਤਾਰੀਆਂ ਹੁੰਦੀਆਂ ਰਹੀਆਂ ਹਨ।
ਪੰਜਾਬ ਦੇ ਵਿੱਚ ਤਕਰੀਬਨ ਅੱਜ ਚਾਰ ਸਾਲ ਹੋ ਗਏ ਸਰਕਾਰ ਬਣੀ ਨੂੰ, ਤੇ ਬਹੁਤ ਲੋਕਾਂ ਦੇ ਨਾਲ ਇੱਕ ਬਹੁਤ ਚਾਅ ਸੀ ਮਨ ਦੇ ਵਿੱਚ ਕਿ ਪੰਜਾਬ ਦੀ ਡਿਵੈਲਪਮੈਂਟ, ਪੰਜਾਬ ਦਾ ਵਿਕਾਸ, ਪੰਜਾਬ ਦੀ ਤਰੱਕੀ ਜਿਹੜੀ ਹੈ ਉਹ ਨਵੀਂ ਸਰਕਾਰ ਜਿਹੜੀ ਆਮ ਵਾਲੀ ਸਰਕਾਰ ਬਣੀ, ਬੜੇ ਝੂਠ ਮਾਰ ਕੇ ਬੜੇ ਬਲੱਫ ਕੀਤਾ ਸਾਰਿਆਂ ਨਾਲ। ਉਹ ਚਾਰ ਸਾਲ ਹੋ ਗਏ, ਇੱਕ ਵੀ ਗੱਲ ਜਿਹੜੀ ਆ ਅੱਜ ਪੂਰੀ ਨਹੀਂ ਹੋਈ ਕਿ ਪੰਜਾਬ ਦੇ ਜੋ ਹਾਲਾਤ ਹੈ, ਮੇਰਾ ਖਿਆਲ ਜੇ ਦੂਜੇ ਸੂਬਿਆਂ ਦਾ ਵੇਖ ਲਈਏ ਤੇ ਸਭ ਤੋਂ ਜੇ ਮਾੜੀ ਤੇ ਤਰਸਯੋਗ ਹਾਲਾਤ ਹੈ ਤਾਂ ਉਹ ਪੰਜਾਬ ਦੇ ਸੂਬੇ ਦੀ। ਸਰਕਾਰ ਅੱਜ ਵੀ ਉਸ ਪਾਸੇ ਧਿਆਨ ਨਹੀਂ ਦੇ ਰਹੀ ਕਿ ਅੱਜ ਲਾਅ ਐਂਡ ਆਰਡਰ ਦਾ ਜੋ ਮਸਲਾ ਹੈ, ਤੁਸੀਂ ਰੋਜ਼ ਦੇਖਦੇ ਹੋ ਅਖਬਾਰਾਂ 'ਚ, ਮੀਡੀਆ 'ਚ ਆ ਰਿਹਾ, ਤੁਸੀਂ ਵੀ ਆਪ ਜਾਂਦੇ ਉੱਥੇ ਮੌਕੇ ਤੇ, ਕਿੱਥੇ ਗੋਲੀ ਚੱਲ ਜਾਣੀ, ਕਿੱਥੇ ਮੌਤਾਂ ਹੋ ਜਾਣੀਆਂ, ਕਿੱਥੇ ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਿੱਥੇ ਕੀ ਕੀ ਕੁਝ ਹੋ ਰਿਹਾ। ਇਸ ਤਰ੍ਹਾਂ ਪੰਜਾਬ ਦੀ ਹਾਲਾਤ ਮੈਂ ਜਿੰਨੀ ਕੁ ਸਾਡੀ ਉਮਰ ਹੋ ਗਈ ਮੈਂ ਨਹੀਂ ਕਦੀ ਵੇਖੀ ਇਸ ਤਰ੍ਹਾਂ ਜਿਸ ਤਰ੍ਹਾਂ ਅੱਜ ਜੋ ਹਾਲਾਤ ਪੰਜਾਬ ਦੇ ਬਣ ਗਏ ਨੇ। ਤੇ ਕਿਸੇ ਪਿੰਡ ਚਲੇ ਜਾਓ, ਕਿਸੇ ਘਰ ਚਲੇ ਜਾਓ, ਮਾਵਾਂ ਗਲ ਲਾ ਲਾ ਰੋਂਦੀਆਂ ਨੇ ਵੀ ਸਾਡਾ ਨਸ਼ਿਆਂ ਤੋਂ ਖਹਿੜਾ ਜਿਹੜਾ ਬੱਚੇ ਸਾਡੇ ਨਿੱਕੇ ਨਿੱਕੇ ਨੇ ਇੱਧਰ ਲੱਗ ਗਏ। ਤਾਂ ਧਿਆਨ ਤੇ ਸਾਨੂੰ ਸਾਰਿਆਂ ਨੂੰ ਉਸ ਪਾਸੇ ਦੇਣ ਦੀ ਲੋੜ ਹੈ। ਬੇਰੁਜ਼ਗਾਰੀ ਦੀ ਅੱਜ ਹੱਦਾਂ ਟੱਪ ਗਈਆਂ ਪੰਜਾਬ ਦੇ ਅੰਦਰ। ਵਪਾਰੀ ਜਿਹੜਾ ਸਾਡਾ ਬਾਹਰ ਨੂੰ ਭੱਜ ਰਿਹਾ ਔਰ ਜਿਹੜੇ ਮੁਲਾਜ਼ਮ ਹੈ ਉਹ ਤੁਸੀਂ ਵੇਖਦੇ ਹੋ ਰੋਜ਼ ਧਰਨਿਆਂ ਤੇ। ਕਾਰਨ ਕੀ ਹੈ ਕਿ ਉਹਨਾਂ ਦੀ ਬੇਇਨਸਾਫੀ ਵਾਸਤੇ, ਉਹਨਾਂ ਦਾ ਕੁਝ ਵੀ ਕਰਨ ਵਾਸਤੇ ਸਰਕਾਰ ਕਿਸੇ ਪਾਸੇ ਵੀ ਧਿਆਨ ਨਹੀਂ। ਉਹਨਾਂ ਦਾ ਹੁਣ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਉਹ ਉਹ ਧਰਮ ਦੇ ਦਖਲਅੰਦਾਜ਼ੀ ਦੇ ਪਾਸੇ ਨੂੰ ਤੁਰ ਪਏ। ਤੇ ਅਸੀਂ ਹੁਣ ਇਹ ਪਾਸੇ ਤੁਰ ਪਈਏ ਕਿ ਤੁਹਾਨੂੰ ਜੀ ਮਤਲਬ ਜਿਸ ਤਰ੍ਹਾਂ ਤਿੰਨ ਸੌ ਅਠਾਈ ਸਰੂਪਾਂ ਦਾ ਮਸਲਾ ਤੁਹਾਨੂੰ ਵੇਖਿਆ ਤੁਸੀਂ, ਰੋਜ਼ ਆਉਂਦਾ, ਰੋਜ਼ ਅਖਬਾਰਾਂ 'ਚ ਪੜ੍ਹਦੇ, ਜਾਂ ਹੋਰ ਸਾਰੀਆਂ ਗੱਲਾਂ ਨੇ ਅਕਾਲ ਤਖ਼ਤ ਸਾਹਿਬ ਦੇ ਵਿੱਚ ਵੀ ਸਾਨੂੰ ਆਉਣ ਲੱਗਿਆ ਇੱਥੇ ਲਾ ਕੇ ਤਾਂ ਉਹ ਜਿਹੜਾ ਲਾਈਵ ਚੱਲੇ ਨਾਲ, ਕਿਉਂਕਿ ਆਪਾਂ ਜਦੋਂ ਕਿਤੇ ਅਦਾਲਤ ਜਾਣਾ ਜਾਂ ਕਿਤੇ ਸ਼ਰਨ ਵਾਲੇ ਜਿਹੜਾ ਸਿੰਘ ਸਾਹਿਬ ਸਾਡੇ ਸ੍ਰੀ ਅਕਾਲ ਤਖ਼ਤ ਸਾਹਿਬ ਸਾਡਾ ਸਭ ਤੋਂ ਸੁਪਰੀਮ, ਉੱਥੇ ਬੇਨਤੀ ਕਰਨ ਜਾਣਾ, ਉੱਥੇ ਨਿਮਾਣੇ ਬਣ ਕੇ ਜਾਣਾ, ਉੱਥੇ ਨਾ ਕਿ ਆਪਾਂ ਕਿਸੇ ਨੂੰ ਹੁਕਮ ਕਰ ਸਕਦੇ। ਇਹੋ ਜਿਹੀਆਂ ਗੱਲਾਂ ਕਰਨ ਦੇ ਨਾਲ ਜਿਹੜਾ ਲੋਕਾਂ ਦਾ ਧਿਆਨ ਡਿਵਰਟ ਕਰਨ ਵਾਸਤੇ ਵੀ ਸਾਡੇ ਮੁੱਦਿਆਂ ਵਾਲੇ ਜਿਹੜੇ ਵਿਕਾਸ ਦੇ ਮੁੱਦੇ ਆ, ਜਿਹੜੇ ਲੋਕਾਂ ਨਾਲ ਵਾਅਦੇ ਸੀ, ਜਿਹੜੀਆਂ ਲੋਕਾਂ ਨਾਲ ਗੱਲਾਂ ਕੀਤੀਆਂ ਸੀ ਕਿ ਉਹ ਤੋਂ ਹਟਾ ਕੇ ਸਾਰਾ ਅੱਜ ਇਸ ਪਾਸੇ ਲਿਆਉਣਾ ਚਾਹੁੰਦੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਖਾਸ ਕਰਕੇ ਟਾਰਗੇਟ ਜਿਹੜਾ ਉਹ ਸਾਡੇ ਪ੍ਰਧਾਨ ਸਾਹਿਬ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਜਿਸ ਤਰ੍ਹਾਂ ਹੁੰਦੇ ਨਾ ਵੀ ਇਹ ਸਰੂਪਾਂ ਦਾ ਜਾਂ ਧਰਮ ਦੇ ਵਿੱਚ ਦਾਖਲ ਹੁੰਦਾ ਤੇ ਇੱਕ ਬਹਾਨਾ, ਤੇ ਸਾਹਿਬ ਸੁਖਬੀਰ ਸਿੰਘ ਨਿਸ਼ਾਨਾ, ਸ਼੍ਰੋਮਣੀ ਅਕਾਲੀ ਦਲ ਜਿਹੜਾ ਨਿਸ਼ਾਨਾ, ਸ਼੍ਰੋਮਣੀ ਕਮੇਟੀ ਜਿਹੜਾ ਉਹਨਾਂ ਦਾ ਧਿਆਨ ਇਸ ਪਾਸੇ ਸਾਰਾ ਮੁਲਕ ਤੁਰਿਆ ਬੈਠਾ।